ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਜਿਹੜਾ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦਾ, ਚੋਰੀਆਂ ਦਾ ਜਿਹੜਾ ਸਿਲਸਿਲਾ ਆਮ ਜਿਹੜਾ ਨਜ਼ਰ ਆਉਂਦਾ ਸੀਗਾ, ਪਰ ਹੁਣ ਜਿਹੜੀ ਕਿ ਪੰਜਾਬ ਪੁਲਿਸ ਜਿਹੜਾ ਸਖਤੀ ਜਿਹੜੀ ਉਹਨਾਂ ਵੱਲੋਂ ਕਰ ਦਿੱਤੀ ਗਈ ਹੈ। ਇੱਕ ਇੱਕ ਜਿਹੜਾ ਕਿ ਨੰਬਰ ਜਿਹੜੇ ਚੈੱਕ ਕੀਤੇ ਜਾਂਦੇ ਵਾਹਨਾਂ ਦੇ, ਕਿ ਕਿਉਂਕਿ ਜ਼ਿਆਦਾਤਰ ਜਿਹੜੇ ਨੇ ਬਾਈਕ ਚੋਰੀ ਦੇ ਵੀ ਕਾਫੀ ਜਿਹੜੇ ਕਿ ਮਾਮਲੇ ਵੀ ਸਾਹਮਣੇ ਆਉਂਦੇ ਨੇ। ਪੁਲਿਸ ਦੇ ਵੱਲੋਂ ਜਿਹੜਾ ਨਾਕਾਬੰਦੀ ਕੀਤੀ ਗਈ ਫਿਰੋਜ਼ਪੁਰ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੇ ਆ। ਤੁਸੀਂ ਦੇਖ ਸਕਦੇ ਜੇ ਕਿ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸਮੇਂ ਅਸੀਂ ਫਿਰੋਜ਼ਪੁਰ ਦੇ ਨਾਮਦੇਵ ਚੌਂਕ ਦੇ ਵਿੱਚ ਮੌਜੂਦ ਹਾਂ, ਪਰ ਪੰਜਾਬ ਪੁਲਿਸ ਦੇ ਵੱਲੋਂ ਇਹੀ ਕਿਹਾ ਜੇ ਕੀਤਾ ਜਾ ਰਿਹਾ ਹੈ ਕਿ ਲਗਾਤਾਰ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਅਨਸਰ ਜਿਹੜਾ ਗਲਤ ਹਰਕਤ ਨਾ ਕਰੇ, ਨੰਬਰਾਂ ਤੱਕ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ। ਇੱਕ ਵਾਰ ਇੱਧਰ ਵੀ ਮੈਂ ਤਸਵੀਰ ਦਿਖਾਉਣ ਦੀ ਦਿਖਾਵਾਂਗਾ, ਜਿਸ ਤਰ੍ਹਾਂ ਸਾਡੇ ਨਾਲ ਇੱਥੇ ਮੁਲਾਜ਼ਮ ਉਹਨਾਂ ਦੇ ਵੱਲੋਂ ਐਪ ਦੇ ਜ਼ਰੀਏ ਨੰਬਰ ਜਿਹੜੇ ਨੇ ਉਹ ਵੀ ਚੈੱਕ ਕੀਤੇ ਜਾਂਦੇ ਨੇ ਲਗਾਤਾਰ ਕਿ ਨੰਬਰ ਜਿਹੜਾ ਸਹੀ ਨੰਬਰ ਪਲੇਟ ਜਿਹੜੀ ਹੈਗੀ ਏ ਜਾਂ ਕਿਸੇ ਹੋਰ ਮੋਟਰਸਾਈਕਲ ਦੀ ਜਾਂ ਨੰਬਰ ਪਲੇਟ, ਕਿਉਂਕਿ ਲਗਾਤਾਰ ਨੰਬਰ ਜ਼ਰੂਰ ਲੱਗੇ ਹੁੰਦੇ ਨੇ ਜਾਂ ਚੋਰੀ ਦੇ ਬਾਈਕ ਹੁੰਦੇ, ਕਿਸੇ ਹੋਰ ਦਾ ਨੰਬਰ ਹੁੰਦਾ, ਪਰ ਲੇਕਿਨ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਇਸ ਚੀਜ਼ ਬਾਰੇ ਵੀ ਜਾਂਚ ਕੀਤੀ ਜਾਂਦੀ ਹੈ ਆਨਲਾਈਨ ਕਿ ਇਹ ਨੰਬਰ ਸਹੀ ਹੈ ਜਾਂ ਗਲਤ ਹੈਗਾ, ਕਿਉਂਕਿ ਨੰਬਰ ਜੇ ਸਹੀ ਪਾਇਆ ਜਾਂਦਾ ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰ ਕਾਗਜ਼ ਪੱਤਰ ਦੇਖ ਕੇ ਉਹਨਾਂ ਨੂੰ ਜਿਹੜਾ ਛੱਡਿਆ ਜਾਂਦਾ। ਇੱਕ ਤਸਵੀਰ ਵੀ ਤੁਸੀਂ ਦੇਖ ਸਕਦੇ, ਜਿਸ ਤਰ੍ਹਾਂ ਹੁਣ ਵੀ ਤੁਸੀਂ ਦੇਖ ਸਕਦੇ ਲਗਾਤਾਰ ਗਲਤ ਜਿਹੜੇ ਹੈਗੇ ਨੇ ਬਾਈਕ, ਉਹਨਾਂ ਦਾ ਚਲਾਨ ਮੌਕੇ ਤੇ ਜਿਹੜਾ ਕੱਟਿਆ ਜਾ ਰਿਹਾ ਹੈਗਾ। ਪਰ ਉਹਨਾਂ ਦੇ ਵੱਲੋਂ ਲਗਾਤਾਰ ਇਹੀ ਕੋਸ਼ਿਸ਼ ਹੈਗੀ ਹੈ ਕਿਸੇ ਤਰ੍ਹਾਂ ਕ੍ਰਾਈਮ ਨੂੰ ਵੀ ਠੱਲ ਪਵੇ ਤਾਂ ਨਜਾਇਜ਼ ਜਿਹੜੀਆਂ ਲੁੱਟਾਂ ਖੋਹਾਂ ਨੂੰ। ਸਾਡੇ ਨਾਲ ਮੁਲਾਜ਼ਮ ਮੌਜੂਦ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸੁਖਜਿੰਦਰ ਜੀ, ਅਸੀਂ ਗੱਲ ਕਰੀਏ ਕਿ ਲਗਾਤਾਰ ਇਹ ਨਾਕੇ ਜਿਹੜੇ ਲਾਏ ਜਾਂਦੇ ਹੈਗੇ ਨੇ, ਕਿ ਜਿਹਦੇ ਲੱਗਦਾ ਇਹੋ ਜਿਹਾ ਕਿ ਚੋਰੀ ਦੇ ਵੀ ਮੋਟਰਸਾਈਕਲ ਹੁੰਦੇ ਜਾਂ ਗਲਤ ਨੰਬਰ ਪਲੇਟਾਂ ਵੀ ਜਿਹੜੀਆਂ ਲੋਕਾਂ ਨੇ ਲਾਈਆਂ ਹੁੰਦੀਆਂ ਨੇ?
ਬਿਲਕੁਲ ਸਰ, ਇਹ ਮ- ਇਹ ਮਾਨਯੋਗ ਐਸਐਸਪੀ ਸਾਹਿਬ ਨੇ ਇੱਕ ਸਪੈਸ਼ਲ ਨਾਕਾ ਲਗਾਇਆ ਜਾਂਦਾ ਹੈ। ਇਹ ਅੱਜ ਜਿਵੇਂ ਬਾਬਾ ਨਾਮਦੇਵ ਜਾਂ ਅ, ਦੋ ਥਾਂ ਜਗ੍ਹਾ ਦਿੱਤੇ ਜਾਂਦੇ ਆ, ਊਧਮ ਸਿੰਘ ਚੌਂਕ ਡੇਢ ਘੰਟਾ, ਊਧਮ ਸਿੰਘ ਚੌਂਕ ਤੇ ਡੇਢ ਘੰਟਾ ਬਾਬਾ ਨਾਮਦੇਵ ਚੌਂਕ ਨਾਕਾ ਲਗਾਇਆ ਜਾਣਾ ਹੈ। ਇਹ ਮਾਨਯੋਗ ਐਸਐਸਪੀ ਸਾਹਿਬ ਨੂੰ ਕੋਈ ਵੱਖਰੇ ਵੱਖਰੇ ਨਿਰਦੇਸ਼ ਮਿਲਦੇ ਆ, ਜਿਵੇਂ ਅੱਜ ਸਦਰ ਇਲਾਕੇ ਵਿੱਚ ਜਾਂ ਕੈਂਟ ਵਿੱਚ ਜਾਂ ਸਿਟੀ ਵਿੱਚ ਵਾਰੀ- ਵੱਖਰੇ ਵੱਖਰੇ ਨਾਕੇ ਲਗਾਏ ਜਾਂਦੇ ਆ। ਸ਼ੱਕੀ ਪੁਰਸ਼ ਨੂੰ ਚੈੱਕ ਕੀਤਾ ਜਾਂਦਾ ਹੈ, ਬਗੈਰ ਨੰਬਰ ਪਲੇਟ, ਟ੍ਰਿਪਲ ਰਾਈਡਿੰਗ ਜਾਂ ਕੋਈ ਜੋ ਮੋਟਰਸਾਈਕਲ ਰੋਕ ਕੇ ਸਾਰੀ ਇਨਕੁਆਇਰੀ ਕੀਤੀ ਜਾਂਦੀ ਹੈ, ਜਿਹਦੇ ਨਾਲ ਐਪ ਤੇ ਚੈੱਕ ਕੀਤਾ ਜਾਂਦਾ ਕਿ ਉਹਨਾਂ ਨੇ ਨੰਬਰ ਪਲੇਟਾਂ ਸਹੀ ਲੱਗੀਆਂ ਜਾਂ ਕੋਈ।
ਜਿਸ ਤਰ੍ਹਾਂ ਇਹ ਦੇਖਿਆ ਗਿਆ ਨੰਬਰ ਤੁਸੀਂ ਐਪ ਤੇ ਕਰਦੇ ਕਿ ਜਾਂਚ ਇਹਦੇ ਨਾਲ ਫਿਰ ਸਾਰਾ ਕਲੀਅਰ ਆ ਜਾਂਦਾ, ਸਾਰਾ ਡਾਟਾ ਆ ਜਾਂਦਾ।
ਹਾਂਜੀ ਹਾਂਜੀ ਸਰ, ਬਿਲ- ਬਿਲਕੁਲ ਸਹੀ ਕਲੀਅਰ ਆ ਜਾਂਦਾ ਹੈ। ਜਿਵੇਂ ਕਿ ਗਲਤ ਨੰਬਰ ਨਾ ਲਾਇਆ ਹੋਵੇ, ਉਹ ਸ਼ੱਕੀ ਪੁਰਸ਼ ਨੂੰ ਚੈੱਕ ਕੀਤਾ ਜਾਂਦਾ ਹੈ ਵੀ ਅੱਜ ਕੱਲ੍ਹ ਚੋਰੀ ਨੇ ਮਤਲਬ ਬਹੁਤ ਜ਼ਿਆਦਾ ਹੋ ਰਿਹਾ, ਇਸ ਕਰਕੇ ਐਪ ਤੇ ਪਾ ਕੇ ਚੈੱਕ ਕੀਤਾ ਜਾਂਦਾ। ਜੇ ਕਿ ਮੋਟਰਸਾਈਕਲ ਦਾ ਨੰਬਰ ਨਹੀਂ ਸਾਇਆ ਪਾਇਆ ਜਾਂਦਾ, ਉਹਦੇ ਪ- ਪ- ਮਕਾ- ਮੁਤਾਬਕ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਅੱਛਾ, ਜੇ ਅਸੀਂ ਗੱਲ ਕਰੀਏ ਫਿਰੋਜ਼ਪੁਰ ਵਾਸੀਆਂ ਨੂੰ ਕੀ ਅਪੀਲ ਕਰਨੀ ਕੀ ਚਾਹੋਗੇ, ਕੋਈ ਨਜਾਇਜ਼ ਮੋਟਰਸਾਈਕਲ ਜਾਂ ਚੋਰੀਆਂ ਵਾਲੇ ਉਹਨਾਂ ਨੂੰ ਕੀ ਅਪੀਲ ਕਰਨਾ ਕਿ ਨੌਜਵਾਨਾਂ ਨੂੰ ਵੀ?
ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਵੀ ਆਪਣਾ ਮੋਟਰਸਾਈਕਲ ਲੈ ਕੇ ਚੱਲਣ, ਉਹ ਆਪਣਾ ਪ੍ਰੋਪਰ ਆਪਣੇ ਡਾਕੂਮੈਂਟ ਲੈ ਕੇ ਚੱਲਣ, ਜੋ ਵੀ ਹਮ ਆਪਣੇ ਪੁ- ਪੁਲਿਸ ਮੁਲਾਜ਼ਮ ਨੂੰ ਮੰਗਿਆ ਜਾਂਦਾ, ਉਹਨੂੰ ਪੇਪਰ ਦਿਖਾਏ ਜਾਣ।
ਇਹ ਤੁਹਾਡੇ ਨਾਲ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਆਮ ਜ਼ਿਆਦਾਤਰ ਹੁੰਦਾ ਜਾਂ ਫੋਨ ਕਰਾ ਦਿੰਦੇ ਨੇ, ਮਿਸਬਿਹੇਵ ਵੀ ਕੀਤਾ ਜਾਂਦਾ ਹੈਗਾ ਹੈ, ਕਿ ਉਸ ਤਰ੍ਹਾਂ ਦੇ ਵੀ ਕਿ ਨੌਜਵਾਨਾਂ ਦੇ ਵਿੱਚ, ਕਿਉਂਕਿ ਆਮ ਜਿਹੜੇ ਨੌਜਵਾਨਾਂ ਦਾ ਗਰਮ ਖੂਨ ਹੁੰਦਾ, ਕਿ ਨੌਜਵਾਨਾਂ ਦੇ ਨਾਲ ਕੋਈ ਮਿਸਬਿਹੇਵ ਕੀਤਾ ਜਾਂਦਾ, ਸਹੀ ਡੀਲ ਕੀਤਾ ਜਾਂਦਾ ਜਾਂ
ਨਹੀਂ, ਇਸ ਮੁਤਾਬਕ ਸਾਨੂੰ ਨਾਕੇ ਦੇ ਅਜੇ ਤਾਂ ਕੋਈ ਇਹੋ ਜਿਹਾ ਪਰਸਨ ਨਹੀਂ ਮਿਲਿਆ ਜੋ ਕੋਈ ਸਾਨੂੰ ਫੋਨ ਕਰਵਾਵੇ। ਇਹ ਮਾਨਯੋਗ ਐਸਐਸਪੀ ਸਾਹਿਬ ਦੇ ਸਖਤ ਹਦਾਇਤਾਂ ਵੀ ਪ੍ਰੋਪਰ ਚੈੱਕ ਕਰਕੇ ਉਹਦੇ ਕੋਲ ਚਲਾਨ ਕੀਤੇ ਜਾਂਦੇ।
ਇਹ ਸਨ ਮੁਲਾਜ਼ਮ ਜਿਨ੍ਹਾਂ ਦੇ ਵੱਲੋਂ ਚੈਕਿੰਗ ਕੀਤੀ ਜਾਏ। ਇੱਧਰ ਵੀ ਤੁਸੀਂ ਦੇਖ ਸਕਦੇ ਜੇ, ਇੱਕ ਮੁਲਾਜ਼ਮ ਦੇ ਵੱਲੋਂ ਕਾਗਜ਼ ਪੱਤਰ ਜਿਹੜੇ ਨੇ ਸਾਰੇ ਚੈੱਕ ਕੀਤੇ ਜਾਂਦੇ ਨੇ, ਕਿਉਂਕਿ ਲਗਾਤਾਰ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਜਿਹੜਾ ਕਿ ਫਿਰੋਜ਼ਪੁਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਗੈਰ ਅਨਸਰ ਜਿਹੜਾ ਕਿ ਕੋਈ ਵੀ ਘਟਨਾ ਨਾ, ਕਿਉਂਕਿ ਲਗਾਤਾਰ ਚੋਰੀ ਵਾਲਾ ਦਾ ਮੋਟਰਸਾਈਕਲ ਜਾਂ ਉਸ ਤਰ੍ਹਾਂ ਜਿਹੜਾ ਨਸ਼ੇ ਦੇ ਦੇ ਵਿੱਚ ਜਿਹੜਾ ਅਸੀਂ ਗੱਲ ਕਰਦੇ, ਨਸ਼ੇ ਦੇ ਵਿੱਚ ਵੀ ਜਿਹੜੇ ਨੇ ਉਹ ਵੀ ਚੋਰੀ ਦੇ ਕਰਕੇ ਜਿਹੜਾ ਆਪਦੀ ਨਸ਼ੇ ਦੀ ਵੀ ਜਿਹੜੀ ਉਹਨਾਂ ਦੇ ਵੱਲੋਂ ਵੀ ਪੂਰਤੀ ਕੀਤੀ ਜਾਂਦੀ ਸੀ। ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਤਾਂ ਇਹੀ ਕੀਤੀ ਜਾ ਰਹੀ ਹੈਗੀ ਏ ਕਿ ਜਿਹੜਾ ਕਿ ਇੱਕ ਇੱਕ ਪਲ ਦੀ ਜਿਹੜੀ ਕਿ ਜਾਣਕਾਰੀ ਵੀ ਸਾਂਝੀ। ਸਰ, ਅਸੀਂ ਗੱਲ ਕਰੀਏ ਕਿੰਨੇ ਕੁ ਜਿਹੜੇ ਚਲਾਨ ਅੱਜ ਕੱਟੇ ਗਏ ਨੇ?
ਕਰੀਬ ਪੰਜ ਕੁ ਚਲਾਨ ਕਰਦੇ ਜੀ।
ਅੱਛਾ, ਤੇ ਕਿਸ ਤਰ੍ਹਾਂ ਆਪਾਂ ਲੱਗਦਾ ਹੈਗਾ ਕਿ ਚੋਰੀ ਦੇ ਮੋਟਰਸਾਈਕਲ ਕਾਫੀ ਹੁੰਦੇ ਨੇ, ਕਿ ਉਹ ਕਿਸ ਤਰ੍ਹਾਂ ਫਿਰ ਟਰੇਸ ਕਿਸ ਤਰ੍ਹਾਂ ਕਰਦੇ ਉਹਨਾਂ ਸਾਰਾ?
ਉਹ ਜੇ ਅਸੀਂ ਵੈਰੀਫਾਈ ਕਰਦੇ ਆ, ਮੋਬਾਈਲ ਤੇ ਸਰਚ ਮਾਰ ਕੇ ਕਰਦੇ ਆ ਵੀ ਜਿਵੇਂ ਕੋਈ ਨੇ ਗ- ਗਲਤ ਨੰਬਰ ਤੇ ਨਹੀਂ ਲਾਇਆ ਕਿਸੇ ਨੇ, ਨੰਬਰ ਪਲੇਟ ਤੇ ਲਾਈ, ਇਹ ਕਰਕੇ ਕਰਦੇ ਆ।
ਹਾਂਜੀ। ਤੇ ਇਸੇ ਲਗਾਤਾਰ ਜਿਹੜੇ ਨਾਕੇ ਦੀ ਅਸੀਂ ਗੱਲ ਕਰੀਏ, ਫਿਰੋਜ਼ਪੁਰ ਦੇ ਵਿੱਚ ਜਿਹੜੇ ਨੇ ਕਿੰਨੇ ਕੁ ਜਿਹੜੇ ਨਾਕੇ ਲੱਗੇ ਹੋਏ ਆ?
ਇਹਦੇ ਬਾਰੇ ਤੇ ਜਿਹੜਾ ਸਪੈਸ਼ਲ ਨਾਕਾ ਲੱਗਾ ਵਾ, ਉਹ ਅੱਜ ਹੀ ਲੱਗਾ ਮੋਬਾਈਲ, ਬਾਕੀ ਮੈਂ ਨਵਾਂ ਬਲਕਿ ਆਇਆ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਅੱਛਾ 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 ਤੇ ਕਿਸ ਤਰ੍ਹਾਂ ਰੂਟੀਨ ਚ ਰੋਜ਼ਾਨਾ ਲੱਗਾ ਰਹੇਗਾ ਨਾਕਾ?
ਹਾਂ, ਉਹ ਉਹ ਰੂਟੀਨ 'ਚ ਲੱਗਦੀ, ਰੂਟੀਨ 'ਚ ਹੀ ਹੈ।
ਤੇ ਆਮ ਤੁਸੀਂ ਨੌਜਵਾਨਾਂ ਨੂੰ ਜਾਂ ਜਿਹੜੇ ਨੇ ਗਲਤ ਹੈਗੇ ਨੇ ਅਨਸਰ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹੋ ਵੀ ਬਚਣਾ ਚਾਹੀਦਾ ਵਾ ਜੀ, ਮਾੜੇ ਕੰਮਾਂ ਤੋਂ ਬਚਣਾ ਚਾਹੀਦਾ।
ਇਹ ਸਨ ਮੁਲਾਜ਼ਮ ਸੀਗਾ ਬਲਵਿੰਦਰ ਸਿੰਘ। ਇੱਕ ਵਾਰ ਤਸਵੀਰਾਂ ਵੀ ਤੁਹਾਨੂੰ ਦਿਖਾਉਣੇ, ਇਸ ਸਮੇਂ ਨਾਮਦੇਵ ਦੇ ਚੌਂਕ ਦੇ ਵਿੱਚ ਖੜੇ ਹੋਏ ਨੇ ਮੁਲਾਜ਼ਮ, ਉਹਨਾਂ ਦੇ ਵੱਲੋਂ ਲਗਾਤਾਰ ਜਾਂਚ ਜਿਹੜੀ ਮੋਟਰਸਾਈਕਲ ਵਹੀਕਲਾਂ ਵਾਲੀ ਸਾਰਿਆਂ ਦੀ ਕੀਤੀ ਜਾਂਦੀ। ਮੈਂ ਤਸਵੀਰ ਇੱਕ ਵਾਰ ਫਿਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿਸ ਤਰ੍ਹਾਂ ਨੌਜਵਾਨ ਇੱਕ ਹੈਗਾ, ਉਹਨਾਂ ਦਾ ਕਾਗਜ਼ ਪੱਤਰ ਵੀ ਚੈੱਕ ਕੀਤਾ ਗਿਆ ਸੀਗਾ ਸਭ ਕੁਝ, ਉਸ ਤੋਂ ਬਾਅਦ ਦੇ ਵਿੱਚ ਉਹ ਚੱਲਿਆ। ਉਹਦੇ ਨਾਲ ਨੌਜਵਾਨ ਨਾਲ ਹੀ ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਕਾਗਜ਼ ਪੱਤਰ ਹੈਗੇ ਸਾਰੇ ਓਕੇ ਸੀ, ਤੇ ਕਿਸ ਤਰ੍ਹਾਂ ਉਹਨਾਂ ਨੇ ਤੁਹਾਡੇ ਨਾਲ ਡੀਲ ਕਿਵੇਂ ਕੀਤਾ?
ਹਾਂਜੀ ਹਾਂਜੀ, ਸਾਰਾ ਕੁਛ ਹੈਗਾ ਜੀ। ਵਧੀਆ ਡੀਲ ਕੀਤਾ ਜੀ, ਵਧੀਆ ਡੀਲ ਕੀਤਾ।
ਤੇ ਕਾਗਜ਼ ਪੱਤਰ ਤੁਹਾਡੇ ਪੂਰੇ ਹੈਗੇ ਸਾਰੇ? ਕੋਈ ਕੀ ਕੋਈ ਚਲਾਨ ਤਾਂ ਨਹੀਂ ਹੋਇਆ ਕੁਛ?
ਹਾਂਜੀ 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 ਪੂਰੇ। ਨਹੀਂ ਨਹੀਂ, ਕੁਛ ਨਹੀਂ ਹੋਇਆ ਜੀ।
ਤੇ ਕੀ ਤੁਸੀਂ ਕਹਿਣਾ ਚਾਹੋਗੇ ਕਿ ਆਮ ਜਿਹੜੇ ਨੇ ਜਿਹੜੇ ਗਲਤ ਨੇ ਜਾਂ ਕਾਗਜ਼ ਪੱਤਰ ਨਹੀਂ ਲੈ ਕੇ ਨਹੀਂ ਰੱਖਦੇ ਜਾਂ ਲੁੱਟਾਂ ਖੋਹਾਂ ਨੂੰ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਰੈਗੂਲਰ ਬੇਸਿਸ 'ਤੇ ਚੈਕਿੰਗ ਹੁੰਦੀ ਰਹਿੰਦੀ ਹੈ ਜੀ। ਮੈਂ ਅੱਗੇ ਵੀ ਇੱਥੋਂ ਟਿਊਸ਼ਨ ਵਗੈਰਾ ਲੰਘਦਾ ਰਹਿੰਦਾ ਅਤੇ ਚੈਕਿੰਗ ਵਗੈਰਾ ਹੁੰਦੀ ਰਹਿੰਦੀ ਹੈ ਸਹੀ।
ਅੱਛਾ, ਸਟੱਡੀ ਕਰਦੇ ਜੀ?
ਹਾਂਜੀ ਹਾਂਜੀ।
ਇੱਕ ਹੋਰ ਗੱਲ ਹੈ ਕਿ ਸਕੂਲਾਂ ਦੇ ਵਿੱਚ ਵੀ ਕਦੇ ਤੁਹਾਨੂੰ ਇਸੇ ਦੱਸਿਆ ਜਾਂਦਾ ਕੁਛ
ਸਕੂਲੇ ਅਵੇਅਰਨੈਸ ਆਉਂਦੇ ਰਹਿੰਦੇ ਆ ਹਰੇਕ ਸਾਲ, ਮਤਲਬ ਕਿ ਆਉਂਦੇ ਨੇ ਟਰੈਫਿਕ ਜਦੋਂ ਲਾਸਟ ਸਮੈਸਟਰ ਦੇ ਵਿੱਚ ਆਉਂਦੇ ਹੁੰਦੇ।
ਟ੍ਰੈਫਿਕ ਵਾਲੇ? ਇਹ ਸਨ ਨੌਜਵਾਨ ਸੀਗੇ ਜਿੰਦੇ ਨਾਲ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਜਿਸ ਨੂੰ ਰੋਕਿਆ ਗਿਆ, ਉਸ ਤੋਂ ਬਾਅਦ ਕਾਗਜ਼ ਪੱਤਰ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਉਹਨੂੰ ਇੱਥੋਂ ਜਾਣ ਦਿੱਤਾ ਗਿਆ ਹੈਗਾ। ਨਾਲ ਨੌਜਵਾਨਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦੇ ਵੱਲੋਂ ਵੀ ਦੱਸਿਆ ਜਾਂਦਾ ਹੈ ਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਸਕੂਲਾਂ ਦੇ ਵਿੱਚ ਵੀ ਜਿਹੜਾ ਸਾਨੂੰ ਇਸ ਬਾਰੇ ਅਵੇਅਰ ਕਰਾਇਆ ਜਾਂਦਾ ਹੈਗਾ ਕਿ ਕਿਸ ਤਰ੍ਹਾਂ ਜਿਹੜੇ ਨੇ ਰੂਲ ਜਿਹੜੇ ਨੇ ਉਹਨਾਂ ਨੂੰ ਫੋਲੋ ਕਰਨਾ ਹੈਗਾ। ਲਗਾਤਾਰ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਕਿ ਲਗਾਤਾਰ ਚੈਕਿੰਗ ਕੀਤੀ ਜਾ ਰਹੀ, ਨਾਲ ਉਹਨਾਂ ਦੇ ਵੱਲੋਂ ਇਹ ਵੀ ਅਪੀਲ ਕੀਤੀ ਜਾਂਦੀ ਕਿ ਪਬਲਿਕ ਜਿਹੜਾ ਕਿ ਸਾਡਾ ਜਿਹੜਾ ਸਾਥ ਦੇਣਾ ਚਾਹੀਦਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।